ਇੱਕ ਤਜਰਬਾ ਕਰਕੇ ਦੇਖਦੇ ਹਾਂ 1 ਜੂਨ ਵਾਲਾ, ਵੀ 1 ਜੂਨ ਨੂੰ ਝੋਨਾ ਲਾ ਲਿਓ, ਉਹਦੇ ਨਾਲ ਕੀ ਫਰਕ ਪਊਗਾ। ਅਸੀਂ 3 ਜ਼ੋਨ ਬਣਾਏ ਨੇ ਪੰਜਾਬ ਦੇ, 3 ਜ਼ੋਨ ਬਣਾਤੇ ਜ਼ਿਲ੍ਹਿਆਂ ਮੁਤਾਬਕ। ਮੈਂ ਦੱਸ ਦੇਣਾ, ਸਾਰੇ ਦੱਸ ਦੇਣਾ, ਸਲਾਹ ਵੀ ਲਊਂਗਾ, ਤੁਹਾਡੀ ਸਹਿਮਤੀ ਵੀ ਲਊਂਗਾ। ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ, 15 ਤੋਂ 20 ਸਤੰਬਰ ਤੱਕ ਆ ਜਾਊਗੀ। ਉਦੋਂ ਉਸ ਵੇਲੇ ਮੌਸਮ ਦੇ ਵਿੱਚ ਓਨਾ ਮੋਇਸਚਰ, ਓਨੀ ਨਮੀ ਨਹੀਂ ਹੁੰਦੀ। ਜਿਹੜੀ ਹੁਣ ਆਪਾਂ 16 17 ਜੂਨ ਨੂੰ ਲਾਉਂਦੇ ਆ, ਉਹ ਅਕਤੂਬਰ ਚ ਆਉਂਦੀ ਹੈ, ਉਦੋਂ ਤਰੇਲ ਪੈਣ ਲੱਗ ਜਾਂਦੀ ਹੈ। ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ, ਉਹਨੂੰ ਖੰਡਾ ਵੀ ਲਾਓਗੇ ਨਾ, 18% ਵਾਲਾ ਉਹਨਾਂ ਨੇ ਲਾ ਰੱਖਿਆ FC ਨੇ, 18% ਤੋਂ ਵੱਧ ਨਹੀਂ। ਮੈਂ ਕਹਿੰਦਾ ਰਾਤੋਂ ਰਾਤ ਉਹ 19 20 ਹੋ ਜੂਗੀ, ਕਿਉਂਕਿ ਤਰੇਲ ਪੈਂਦੀ ਹੈ ਜੀ। ਹੋ ਹੀ ਨਹੀਂ ਸਕਦਾ ਕਿ ਉਹ ਘਟੇ ਮੋਇਸਚਰ ਉਹਦਾ, ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ। ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆੜ੍ਹਤੀਆਂ ਨਾਲ ਵੀ 100 ਰੁਪਇਆ ਕਾਟ ਲਵਾ ਦੇ, ਤੇਰੀ ਕਰਾ ਦੇਣਾ ਕੰਮ ਤੇਰਾ। ਉਹ ਫਿਰ ਕਹਿੰਦਾ ਯਾਰ ਪਰੇ ਵੇਚੋ ਯਾਰ, 100 ਰੁਪਇਆ ਕੱਟ ਲੈ ਯਾਰ, ਤੂੰ 50 ਰੁਪਇਆ ਕੱਟ ਲੈ। ਇਹੋ ਜਿਹੀਆਂ ਸ਼ਿਕਾਇਤਾਂ ਆਉਂਦੀਆਂ ਨੇ। ਜਿਹੜੀ ਹੁਣ ਆਊਗੀ ਜੂਨ ਵਾਲੀ, ਉਦੋਂ ਐਨ ਜਮਾ ਡਰਾਈ ਮੌਸਮ ਹੋਊਗਾ ਤੇ ਮੋਇਸਚਰ ਦਾ ਕੋਈ ਪੰਗਾ ਨਹੀਂ ਪੈਣਾ, ਤੇ ਇਹਨੂੰ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆਹ ਚੱਕੋ ਜੀ, ਤੁਸੀਂ 18 ਕਹਿੰਦੇ ਹੋ, ਸਾਡਾ 16 ਹੀ ਹੈ, ਕਿਉਂਕਿ ਉਸ ਵੇਲੇ ਹਵਾਵਾਂ ਵੀ ਵੈਸਟਰਨ ਚੱਲਦੀਆਂ ਹੁੰਦੀਆਂ ਨੇ। ਧੂੰਆਂ ਜਿਹੜਾ ਹੈ ਨਾ, ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪਰਾਲੀ ਨੂੰ ਅੱਗ ਲਾਓ, ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ, ਪਰ ਇੱਧਰ ਨੂੰ ਜਾਊ, ਇੱਧਰ ਨੂੰ, ਹਨਾ, ਜਿੱਧਰੋਂ ਚਿੱਟਾ ਆਉਂਦਾ ਹੈ। ਤੇ ਜੇ ਚਿੱਟੇ ਦੇ ਬਦਲੇ ਧੂੰਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਇਹ ਹੈ? ਉਹ ਵੀ ਤਾਂ ਸਾਡੇ ਘਰਾਂ 'ਚ ਸੱਥਰ ਵਿਛਾਈ ਜਾਂਦੇ ਨੇ, ਜੇ ਅਸੀਂ ਉਹਨਾਂ ਦੇ ਸਾਹ ਤੰਗ ਕਰ ਦਈਏ ਥੋੜ੍ਹੇ, ਫਿਰ ਕੀ ਹੁੰਦਾ? ਨਹੀਂ ਤਾਂ ਰੋਜ਼ ਦਿੱਲੀ ਵਾਲੇ ਰੌਲਾ ਪਾਉਣ ਲੱਗ ਜਾਂਦੇ ਨੇ, ਉਹ ਧੂੰਆਂ ਪੰਜਾਬ ਤੋਂ ਆਉਂਦਾ। ਮੈਂ ਕਿਹਾ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਯਾਰ, ਐਡਾ ਕੁ ਯੂਪੀ ਵੀ ਹੈ ਵਿਚਾਲੇ ਯਾਰ, ਹਰਿਆਣਾ ਵਿਚਾਲੇ ਹੈ ਯਾਰ, ਹਨਾ, ਉਹ ਆਪਣੇ ਤੋਂ ਊਂ ਹੀ ਲਾ ਦਿੰਦੇ ਨੇ ਉਹ। ਸੋ ਹੁਣ ਕੀ ਹੈ, ਹੁਣ 1 ਜੂਨ ਤੋਂ ਮੈਂ ਤੁਹਾਨੂੰ ਜ਼ਿਲ੍ਹੇ ਦੱਸਣ ਲੱਗਿਆ ਤੇ ਪੁੱਛਣ ਵੀ ਲੱਗਿਆ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਕਿਉਂਕਿ ਪਾਣੀ ਥੋੜ੍ਹਾ ਜਿਹਾ ਤਾਹਾਂ ਹੈ ਇੱਥੇ, ਇਸ ਕਰਕੇ ਇਹਨੂੰ ਪਹਿਲੇ ਜ਼ੋਨ 'ਚ ਰੱਖਿਆ। 1 ਜੂਨ ਤੋਂ ਫਰੀਦਕੋਟ, ਜੇ ਕਿਸੇ ਕੋਲ ਪੈਨ ਹੈ ਤਾਂ ਲਿਖ ਲਓ, ਹੈ ਨਾ, ਮੈਂ ਦੇ ਵੀ ਦਊਂਗਾ ਤੁਹਾਨੂੰ, ਜਾਰੀ ਕਰ ਦਾਂਗੇ, ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਇਹ 1 ਜੂਨ ਨੂੰ ਝੋਨਾ ਲਾ ਸਕਦੇ ਆ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ। 8 ਦਾ ਮਤਲਬ 8, 9 ਵੀ ਹੋ ਸਕਦੀ ਹੈ, 10 ਵੀ ਹੋ ਸਕਦੀ। ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ।
ਦੂਜਾ ਜ਼ੋਨ ਆ ਗਿਆ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਐਸਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ। ਇਹ 5 ਜੂਨ ਨੂੰ ਲਾਉਣਗੇ ਜੀ। 4 ਦਿਨ ਦਾ ਫਰਕ ਹੈ। ਇੱਥੇ 5 ਜੂਨ ਨੂੰ ਅਸੀਂ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ, ਕੱਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਨਾ, ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੂ। ਤੀਜਾ ਤੇ ਲਾਸਟ ਜ਼ੋਨ ਹੈ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਨਵਾਂ ਸ਼ਹਿਰ ਕਹਿੰਦੇ ਆ। ਇਹ 9 ਜੂਨ ਨੂੰ ਲਾਉਣਗੇ ਜੀ। ਆਪਣਾ 9 ਤੱਕ ਕੰਮ ਖਤਮ ਹੈ, ਲੱਗੂ ਚਲੋ 12 13 ਤੱਕ ਲੱਗੀ ਜਾਊਗੀ। ਪਰ ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਬਿਜਲੀ ਇੱਕਦਮ ਨਹੀਂ ਦੇਣੀ ਪੈਣੀ, ਟਰਾਂਸਫਾਰਮਰ ਨਹੀਂ ਫੂਕਣਾ ਕੋਈ। ਬਿਜਲੀ ਜਿਹੜੀ ਹੈ ਅਸੀਂ ਇਹਨਾਂ ਨੂੰ ਪਹਿਲਾਂ ਦੇਵਾਂਗੇ, ਦੂਜੇ ਫੇਜ਼ ਨੂੰ ਫਿਰ 2 ਦਿਨ ਪਹਿਲਾਂ ਫੇਰ ਦੇਵਾਂਗੇ, ਤੀਜੇ ਫੇਜ਼ ਨੂੰ 2 ਦਿਨ ਪਹਿਲਾਂ ਫੇਰ ਦੇਵਾਂਗੇ, ਤਾਂ ਕਿ ਇੱਕਦਮ ਲੋਡ ਨਾ ਪਵੇ। ਜਦੋਂ ਆਪਾਂ ਕ੍ਰਿਕਟ ਦਾ ਮੈਚ ਦੇਖਦੇ ਹਾਂ, ਉਹਦੇ 'ਚ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਸਟੇਡੀਅਮ 'ਚ, ਉਹ ਤੁਹਾਨੂੰ ਐਂ ਲੱਗਦਾ ਵੀ ਇੱਕ ਸੁੱਚ ਨਾਲ ਹੀ ਸਾਰੇ ਚੱਲ ਪੈਂਦੀਆਂ ਨੇ। 5 ਕੁ ਵਜੇ ਲਾਉਣ ਲੱਗ ਜਾਂਦੇ, ਉਦੋਂ ਇਹ ਸੂਰਜ ਖੜਾ ਹੁੰਦਾ, ਕਦੇ ਇੱਕ ਚੱਲ ਪਈ, ਕਦੇ ਉਹਦੀਆਂ ਦੋ ਚੱਲ ਪਈਆਂ, ਐਂ ਕਰਦੇ ਕਰਾਉਂਦੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਸਾਰੇ ਚੱਲ ਪੈਂਦੀਆਂ ਨੇ। ਉਹਦੇ ਨਾਲ ਨਾ ਲੋਡ ਨਹੀਂ ਪੈਂਦਾ, ਨਹੀਂ ਤਾਂ ਉੱਡ ਜੇ ਸਾਰਾ ਟਰਾਂਸਫਾਰਮਰ ਉਹਨਾਂ ਦਾ ਉੱਡ ਜੇ, ਜਿਹੜਾ ਕ੍ਰਿਕਟ ਮੈਚ ਦਾ ਆਪਾਂ ਦੇਖਦੇ ਹਾਂ।